ਨੇ ਪ੍ਰਾਈਵੇਟ ਬੰਦੇ ਲੱਭ ਕੇ ਇੱਕ ਇੱਕ ਬੰਦੇ ਦੇ ਖਾਤੇ 'ਚ ਤਿੰਨ ਤਿੰਨ, ਚਾਰ ਚਾਰ ਵਾਰੀ ਚਾਰ ਚਾਰ, ਪੰਜ ਪੰਜ ਲੱਖ ਦੀਆਂ ਐਂਟਰੀਆਂ ਘੁਮਾਈਆਂ ਤੇ ਉਹ ਗਰੀਬ ਬੰਦਿਆਂ ਨੂੰ ਕਹਿ ਦਿੰਦੇ ਸੀ ਸਾਡਾ ਪ੍ਰਾਪਰਟੀ ਦਾ ਪੈਸਾ ਅਸੀਂ ਦੱਸ ਨਹੀਂ ਸਕਦੇ, ਇਹ ਹੈ ਉਹ, ਝੂਠ ਸੱਚ ਬੋਲ ਕੇ ਉਹਨਾਂ ਨੂੰ ਦਸ ਪੰਦਰਾਂ ਹਜ਼ਾਰ ਦਾ ਲਾਲਚ ਦੇ ਕੇ ਇਹ ਬੰਦੇ ਪੰਜ ਪੰਜ, ਸੱਤ ਸੱਤ ਲੱਖ ਰੁਪਏ ਦੀ ਐਂਟਰੀ ਕਢਾਉਂਦੇ ਰਹੇ।
ਨਾ ਤਾਂ ਉਹ ਕੋਈ ਅਧਿਕਾਰੀ ਹੈ, ਨਾ ਮੁਲਾਜ਼ਮ ਹੈ। ਉਹਨਾਂ ਦੇ ਅਕਾਊਂਟਾਂ ਦੇ ਵਿੱਚ ਸਰਕਾਰ ਦਾ ਪੈਸਾ ਘੱਟੋ ਘੱਟ ਵੀ ਪੰਜ ਪੰਜ, ਦਸ ਦਸ ਵਾਰੀ ਉਹਨਾਂ ਦੀ ਐਂਟਰੀਆਂ ਘੁੰਮੀਆਂ ਹੋਈਆਂ, ਔਰ ਐਂਟਰੀਆਂ ਵੀ ਚਾਰ ਲੱਖ, ਪੰਜ ਲੱਖ, ਛੇ ਲੱਖ, ਦਸ ਲੱਖ ਤੋਂ ਘੱਟ ਕੋਈ ਐਂਟਰੀ ਨਹੀਂ।
ਜਿਹਨੂੰ ਚਾਰ ਲੱਖ ਰੁਪਏ ਜਿਹਦੇ ਖਾਤੇ 'ਚ ਆਇਆ, ਉਹਨੂੰ ਚਾਲੀ ਹਜ਼ਾਰ ਰੁਪਏ ਦੇ ਦਿੱਤਾ, ਕਿਸੇ ਦੇ ਦਸ ਲੱਖ ਆਇਆ, ਉਹਨੂੰ ਲੱਖ ਰੁਪਈਆ ਦੇ ਦਿੱਤਾ। ਇਹ ਤਾਂ ਕਸੂਰਵਾਰ ਹੈ, ਪਰ ਜਿਨ੍ਹਾਂ ਕੋਲ ਬਾਕੀ ਨੱਬੇ ਪਰਸੈਂਟ ਜਾ ਰਿਹਾ ਸੀ ਉਹ ਕੌਣ ਨੇ? ਉਹ ਸਰਕਾਰ ਦੇ ਅਦਾਰੇ ਦੇ ਬੰਦੇ, ਕਾਰਪੋਰੇਸ਼ਨ ਦੇ ਮੁਲਾਜ਼ਮ, ਕਾਰਪੋਰੇਸ਼ਨ ਦੇ ਕਲਰਕ, ਹੈਲਥ ਬ੍ਰਾਂਚ ਦੇ ਸਾਰੇ ਅਫਸਰ। ਈਵਨ ਕਿ ਇਹ ਪੈਸਾ ਵੱਡੇ ਜਿਹੜੇ ਸੀਨੀਅਰ ਪੋਸਟਾਂ ਤੇ ਬੈਠੇ ਆਈਏਐਸ ਅਫਸਰ ਲੈਵਲ ਤੱਕ ਵੀ ਇਹ ਪੈਸਾ ਵੰਡਿਆ ਗਿਆ।
ਤੁਸੀਂ ਹੁਣ ਉਹਨਾਂ ਦੀ ਪ੍ਰਾਪਰਟੀਆਂ ਚੈੱਕ ਕਰਾਓ ਤਾਂ ਕਰੋੜਾਂ ਰੁਪਏ ਦੀ ਪ੍ਰਾਪਰਟੀਆਂ ਬਣਾਈ ਬੈਠੇ ਆ। ਇੱਕ ਸੋਲਾਂ ਹਜ਼ਾਰ ਰੁਪਏ ਲੈਣ ਵਾਲਾ ਮੁਲਾਜ਼ਮ ਔਰ ਕਰੋੜਾਂ ਦਾ ਮਾਲਕ ਬਣੀ ਬੈਠਾ, ਤੇ ਕਦੇ ਅੱਜ ਤੱਕ ਕਿਸੇ ਨੇ ਵੀ ਇਸ ਗੱਲ ਦਾ ਮਤਲਬ ਇਹ ਨਹੀਂ ਦੇਖਿਆ ਵੀ ਆਪਾਂ ਇਹਦੀ ਜਾਂਚ ਕਰਾਈਏ ਵੀ ਇੰਨਾ ਪੈਸਾ ਆ ਕਿੱਥੋਂ ਰਿਹਾ।
ਕਰੋੜੋਂ ਰੁਪਿਆਂ ਦਾ ਜਿਹੜਾ ਘੋਟਾਲਾ ਹੋ ਰਿਹਾ ਅਫਸਰਾਂ ਦੀ ਮਿਲੀ ਭੁਗਤ ਨਾਲ, ਜਿਹਦੇ ਵਿੱਚ ਕਈ ਕਲਰਕ ਸ਼ਾਮਲ ਨੇ, ਹੈਲਥ ਅਫਸਰ ਸ਼ਾਮਲ ਨੇ, ਕਈ ਸੈਂਟਰ ਇੰਸਪੈਕਟਰ ਸ਼ਾਮਲ ਨੇ, ਤੇ ਸਰਕਾਰ ਨੂੰ ਕਾਨੋ ਕਾਨ ਖਬਰ ਨਹੀਂ ਹੈਗੀ।
ਵਿਜੀਲੈਂਸ ਕਮਿਸ਼ਨਰ ਸਾਹਿਬ ਨੂੰ ਜਾਣੀ ਚਾਹੀਦੀ ਸੀ ਵੀ ਕਾਰਪੋਰੇਸ਼ਨ 'ਚ ਇਹ ਗੰਦ ਪਿਆ ਵਾ, ਇੱਥੇ ਆ ਠੱਗੀ ਠੋਰੀ ਹੋਈ ਹੈ, ਉਹਨਾਂ ਨੂੰ ਸਜ਼ਾ ਦਵਾਉਂਦੇ। ਇਹ ਸਾਡੇ ਵਰਗੇ ਆਮ ਲੋਕਾਂ ਨੂੰ, ਇੱਕ ਸਮਾਜਿਕ ਸੰਸਥਾ ਚਲਾਉਣ ਵਾਲਿਆਂ ਨੂੰ ਕਿਉਂ ਲੋੜ ਪੈ ਗਈ? ਤਕਰੀਬਨ ਸੋਲਾਂ ਤੋਂ ਅਠਾਰਾਂ ਕਰੋੜ ਰੁਪਈਆ ਜੋ ਸਾਡੀ ਨੌਲੇਜ 'ਚ ਹੈ, ਚਾਲੀ ਬਿਆਲੀ ਬੰਦੇ ਆ, ਜਿਨ੍ਹਾਂ ਚੋਂ ਸਿਰਫ ਚਾਰ ਬੰਦਿਆਂ ਦੇ ਖਾਤਿਆਂ 'ਚ ਪੰਜਾਹ ਲੱਖ ਰੁਪਏ ਪ੍ਰਾਈਵੇਟ ਬੰਦੇ, ਚਾਰ ਬੰਦਿਆਂ ਦੇ ਖਾਤੇ 'ਚ ਪੰਜਾਹ ਲੱਖ ਰੁਪਏ ਦੀਆਂ ਐਂਟਰੀਆਂ, ਡਿਟੇਲ ਸਾਰਾ ਕੁਝ।
ਚਾਰ ਬੰਦਿਆਂ ਦੇ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਕਾਰਪੋਰੇਸ਼ਨ Ludhiana, ਜਿਹਨੂੰ ਕਾਫੀ ਰੈਵਨਿਊ ਵੀ ਆਂਦਾ, ਜੋ ਰੈਵਨਿਊ ਦਾ ਢੰਡੋਰਾ ਪਿੱਟਦੀ ਹੈ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ, ਲੇਕਿਨ ਕਾਰਪੋਰੇਸ਼ਨ 'ਚ ਇੱਕ ਐਸਾ ਘਪਲਾ ਹੋਇਆ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਕਿ ਇੰਨਾ ਵੱਡਾ ਘੁਟਾਲਾ ਜਿਹੜਾ ਕਾਰਪੋਰੇਸ਼ਨ ਵੀ ਕਰ ਸਕਦੀ ਹੈ। ਕੁਝ ਪੈਸਾ ਜਿਹੜਾ ਆਂਦਾ ਵਾ ਕਈ ਖਾਤੇ 'ਚ ਪਾਇਆ ਜਾਂਦਾ, ਖਾਤੇ 'ਚ ਪਾ ਕੇ ਫਿਰ ਉਸ ਨੂੰ ਬਦਲਿਆ ਜਾਂਦਾ ਵਾ, ਕਿ ਉਸ ਤੋਂ ਬਾਅਦ ਕਿੱਦਾਂ ਬਦਲਿਆ ਜਾਂਦਾ। ਇੱਕ ਰਿਪੋਰਟ ਹੈ ਸਾਡੇ ਹੱਥ ਦੇ ਵਿੱਚ, ਜਿਹੜਾ ਜਿਹੜਾ ਪੈਸਾ ਜਿਹੜਾ ਜਿਹੜਾ ਜਿਹੜੇ ਖਾਤੇ 'ਚ ਗਿਆ ਸੀਗਾ ਉਹ ਸਾਰੀ ਰਿਪੋਰਟ ਹੈ। ਸਾਡਾ ਅਜੇ ਵੀਰ ਮੌਜੂਦ ਹੈ, ਗੱਲਬਾਤ ਕਰਦੇ ਆ। ਅਜੇ ਬਾਈ, ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹ ਮਾਮਲਾ ਹੱਥ 'ਚ ਕਦੋਂ ਆਇਆ, ਕਿੰਨੇ ਕਰੋੜਾਂ ਦਾ ਇਹ ਮਾਮਲਾ ਹੈ?
ਦੇਖੋ ਜੀ, ਪਿਛਲੇ ਤਿੰਨ ਮਹੀਨਿਆਂ ਤੋਂ ਇਹ ਗਬਨ ਚੱਲ ਰਿਹਾ। ਤਕਰੀਬਨ ਸੋਲਾਂ ਤੋਂ ਅਠਾਰਾਂ ਕਰੋੜ ਰੁਪਈਆ ਜੋ ਸਾਡੀ ਨੌਲੇਜ ਹੈ।
ਅੱਛਾ।
ਚਾਲੀ ਬਿਆਲੀ ਬੰਦੇ ਆ, ਜਿਨ੍ਹਾਂ ਚੋਂ ਸਿਰਫ ਚਾਰ ਬੰਦਿਆਂ ਦੇ ਖਾਤਿਆਂ 'ਚ ਪੰਜਾਹ ਲੱਖ ਰੁਪਏ ਪ੍ਰਾਈਵੇਟ ਬੰਦੇ, ਚਾਰ ਬੰਦਿਆਂ ਦੇ ਖਾਤੇ 'ਚ ਪੰਜਾਹ ਲੱਖ ਰੁਪਏ ਦੀਆਂ ਐਂਟਰੀਆਂ, ਡਿਟੇਲ ਸਾਰਾ ਕੁਝ ਹੈ।
ਚਾਰ ਬੰਦਿਆਂ ਦੇ।
ਪੱਚੀ ਦੇ ਕਰੀਬ ਬੰਦੇ ਸਾਡੇ ਕੋਲ ਆ, ਸਾਡੀ ਨੌਲੇਜ ਆ, ਤੇ ਚਾਲੀ ਬਿਆਲੀ ਬੰਦਿਆਂ ਦੀ ਮਤਲਬ ਜੋ ਸਾਨੂੰ ਪਤਾ ਵਾ, ਤੇ ਇਹ ਤਾਂ ਸਿਰਫ ਉਹਨੇ ਕੁ ਬੰਦੇ ਜਿਹੜੇ ਸਾਨੂੰ ਪਤਾ। ਘਪਲਾ ਤਾਂ ਇਹ ਤਕਰੀਬਨ ਮਤਲਬ ਸੈਂਕੜਿਆਂ ਦੇ ਹਿਸਾਬ ਨਾਲ ਸੈਂਕੜਾ ਕਰੋੜ ਰੁਪਏ ਦਾ ਘੁਟਾਲਾ ਹੋਇਆ।
ਵੀ ਕਾਰਪੋਰੇਟ ਢੰਡੋਰਾ ਕਿਉਂ ਪਿੱਟਦੀ ਹੈ? ਕੋਈ ਅਗਰ ਕੰਮ ਕਰਨਾ ਪੈ ਜੇ, ਪੈਸਾ ਨਹੀਂ ਹੈਗਾ ਤੇ ਪੰਜਾਹ ਲੱਖ ਰੁਪਈਆ ਉਹ ਬੰਦੇ ਦੇ ਖਾਤੇ ਪਾਤਾ, ਉਹ ਬੰਦੇ ਵੀ ਹੈਰਾਨ ਹੋ ਗਏ ਹੋਣਗੇ ਕਿ ਪੰਜਾਹ ਲੱਖ ਕਿੱਥੋਂ ਆ ਗਿਆ।
ਦੇਖੋ ਜੀ, ਗਰੀਬਾਂ ਦਾ ਪੈਸਾ, ਕਾਰਪੋਰੇਸ਼ਨ ਦੇ ਮੁਲਾਜ਼ਮ ਜਿਨ੍ਹਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਏਰੀਅਲ, ਉਹਨਾਂ ਦੇ ਫੰਡ ਦਾ ਇਹ ਪੈਸਾ ਸੀ ਜਿਹੜਾ।
ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਸ਼ਹਿ ਤੇ, ਜਿਹੜੀ ਸਰਕਾਰ ਆਪਣੇ ਆਪ ਨੂੰ ਕਹਿੰਦੀ ਹੈ ਵੀ ਅਸੀਂ ਇਮਾਨਦਾਰਾਂ ਦੀ ਸਰਕਾਰ ਆ, ਅਸੀਂ ਲੋਕਾਂ ਦੇ ਭਲੇ ਵਾਸਤੇ ਆਈਆਂ ਸੀ, ਇਹਨਾਂ ਨੇ ਕੀ ਕੀਤਾ?
ਹੂੰ ਹੂੰ
ਇਹਨਾਂ ਦੇ ਜਿਹੜੇ ਸਰਕਾ ਕਾਰਪੋਰੇਸ਼ਨ ਦੇ ਕੁਝ ਮੁਲਾਜ਼ਮ ਨੇ, ਕੁਝ ਕਲਰਕ ਨੇ ਅੱਠ ਤੋਂ ਦਸ, ਉਹਨਾਂ ਦੇ ਨਾਲ ਕੁਝ ਜਿਹੜੇ ਸੀਨੀਅਰ ਅਫਸਰ, ਉਹਨਾਂ ਨੇ ਰਲ ਕੇ ਕੁਝ ਜਿਹੜੇ ਮਾੜੇ ਧੀੜੇ ਬੰਦੇ ਡੀਸੀ ਰੇਟ ਤੇ ਕੱਚੇ ਲੰਬੜਦਾਰ ਲੱਗੇ ਹੋਏ ਆ, ਉਹਨਾਂ ਨੂੰ ਹਾਇਰ ਕੀਤਾ।
ਹੂੰ
ਉਹਨਾਂ ਦੇ ਥਰੂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਪ੍ਰਾਈਵੇਟ ਖਾਤੇ ਦਿਓ, ਅਸੀਂ ਪੈਸੇ ਪਾਵਾਂਗੇ। ਉਹ ਬੰਦੇ ਨੂੰ ਬਿਲਕੁਲ ਪ੍ਰੋਪਰ ਕਮਿਸ਼ਨ ਦਿੱਤੀ ਗਈ। ਉਹਨਾਂ ਨੇ ਪ੍ਰਾਈਵੇਟ ਬੰਦੇ ਲੱਭ ਕੇ ਇੱਕ ਇੱਕ ਬੰਦੇ ਦੇ ਖਾਤੇ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਚਾਰ ਚਾਰ ਪੰਜ ਪੰਜ ਲੱਖ ਦੀਆਂ ਐਂਟਰੀਆਂ ਘੁਮਾਈਆਂ ਤੇ ਉਹ ਗਰੀਬ ਬੰਦਿਆਂ ਨੂੰ ਕਹਿ ਦਿੰਦੇ ਸੀ ਸਾਡਾ ਪ੍ਰਾਪਰਟੀ ਦਾ ਪੈਸਾ ਅਸੀਂ ਦੱਸ ਨਹੀਂ ਸਕਦੇ, ਇਹ ਹੈ ਉਹ, ਝੂਠ ਸੱਚ ਬੋਲ ਕੇ ਉਹਨਾਂ ਨੂੰ ਦਸ ਪੰਦਰਾਂ ਹਜ਼ਾਰ ਦਾ ਲਾਲਚ ਦੇ ਕੇ ਇਹ ਬੰਦੇ ਪੰਜ ਪੰਜ ਸੱਤ ਸੱਤ ਲੱਖ ਰੁਪਏ ਦੀ ਐਂਟਰੀ ਕਢਾਉਂਦੇ ਰਹੇ।
ਹੂੰ
ਕਈ ਖਾਤੇ ਤਾਂ ਐਸੇ ਜਿਨ੍ਹਾਂ ਚੋਂ ਦਸ ਦਸ ਲੱਖ, ਅੱਸੀ ਅੱਸੀ ਲੱਖ ਵੀ ਆਇਆ।
ਲੇਕਿਨ ਬਾਈ, ਇਹਦੇ 'ਚ ਵਿਜੀਲੈਂਸ ਦੀ ਜਦੋਂ ਇਨਕੁਆਰੀ ਹੁੰਦੀ ਹੈ, ਤੁਸੀਂ ਗਵਰਨਰ ਸਾਹਿਬ ਨੂੰ ਮਿਲਣ ਜਾ ਰਹੇ ਹੋ, ਤੇ ਇਹ ਬੰਦੇ ਫਸਣਗੇ ਫਿਰ ਜਿਨ੍ਹਾਂ ਦੇ ਖਾਤੇ 'ਚ ਪੈਸੇ ਆਏ ਨੇ।
ਜੀ ਜੀ ਜੀ
ਇਹਨਾਂ ਨੇ ਖਾਤੇ 'ਚ ਪੈਸੇ ਲਿੱਤੇ ਕਿਉਂ? ਅਗਰ ਇਹਨਾਂ ਨੂੰ ਚਾਹੀਦਾ ਸੀ ਜਦੋਂ ਦੋ ਨੰਬਰ ਦਾ ਪੈਸਾ ਆ ਰਿਹਾ ਹੈ, ਲਾਲਚ ਚਲੋ ਇਹਨਾਂ ਦੇ ਦਿਲ 'ਚ ਆ ਗਈ ਹੋਣੀ ਕਿ ਦੋ ਨੰਬਰ ਦਾ ਪੈਸਾ ਕਮਿਸ਼ਨ ਮਿਲ ਜੇਗੀ, ਤੇ ਇਹਨਾਂ ਨੂੰ ਇਹ ਨਹੀਂ ਹੋਊਗਾ ਕੱਲ੍ਹ ਨੂੰ ਵਿਜੀਲੈਂਸ ਸਾਨੂੰ ਫੜੂਗੀ ਤੇ ਪੈਸਾ ਆਇਆ ਕਿੱਥੋਂ, ਸਾਨੂੰ ਜਵਾਬ ਦੇਣਾ ਪਏਗਾ।
ਦੇਖੋ ਜੀ, ਉਹ ਤਾਂ ਕਸੂਰਵਾਰ ਹੈ ਸੌ ਪਰਸੈਂਟ ਨੇ। ਉਹਨਾਂ ਨੇ ਜਿਹਨੂੰ ਚਾਰ ਲੱਖ ਰੁਪਏ ਜਿਹਦੇ ਖਾਤੇ 'ਚ ਆਇਆ ਉਹਨੂੰ ਚਾਲੀ ਹਜ਼ਾਰ ਰੁਪਏ ਦੇ ਦਿੱਤਾ, ਕਿਸੇ ਦੇ ਦਸ ਲੱਖ ਆਇਆ ਉਹਨੂੰ ਲੱਖ ਰੁਪਈਆ ਦੇ ਦਿੱਤਾ।
ਹੂੰ
ਇਹ ਤਾਂ ਕਸੂਰਵਾਰ ਹੈ, ਪਰ ਜਿਨ੍ਹਾਂ ਕੋਲ ਬਾਕੀ ਨੱਬੇ ਪਰਸੈਂਟ ਜਾ ਰਿਹਾ ਸੀ ਉਹ ਕੌਣ ਨੇ?
ਹੂੰ
ਉਹ ਸਰਕਾਰ ਦੇ ਅਦਾਰੇ ਦੇ ਬੰਦੇ, ਕਾਰਪੋਰੇਸ਼ਨ ਦੇ ਮੁਲਾਜ਼ਮ, ਕਾਰਪੋਰੇਸ਼ਨ ਦੇ ਕਲਰਕ, ਹੈਲਥ ਬ੍ਰਾਂਚ ਦੇ ਸਾਰੇ ਅਫਸਰ। ਈਵਨ ਕਿ ਇਹ ਪੈਸਾ ਵੱਡੇ ਜਿਹੜੇ ਸੀਨੀਅਰ ਪੋਸਟਾਂ ਤੇ ਬੈਠੇ ਆਈਏਐਸ ਅਫਸਰ ਲੈਵਲ ਤੱਕ ਵੀ ਇਹ ਪੈਸਾ ਵੰਡਿਆ ਗਿਆ। ਤੇ ਤੁਸੀਂ ਇਹ ਸਮਝਦੇ ਹੋ ਵੀ ਐਡਾ ਵੱਡਾ ਘੁਟਾਲਾ ਹੋ ਜਾਵੇ ਤੇ ਜਿਹੜੀ ਪ੍ਰਸ਼ਾਸਨ 'ਚ ਚੁਣੀ ਹੋਈ ਸਰਕਾਰ ਦੇ ਨੁਮਾਇੰਦੇ ਆ ਉਹਨਾਂ ਨੂੰ ਕੋਈ ਕਾਨੋ ਕੰਨ ਖਬਰ ਨਾ ਹੋਵੇ?
ਹੂੰ
ਪੂਰੀ ਕਾਰਪੋਰੇਸ਼ਨ 'ਚ ਕਾਨਾਫੂਸੀ ਹੋ ਰਹੀ ਹੈ ਤੇ ਅੱਜ ਤੱਕ ਇਸ ਮੈਟਰ ਨੂੰ ਕਿਸੇ ਨੇ ਕਿਉਂ ਨਹੀਂ ਚੱਕਿਆ? ਇੰਨਾ ਖੌਫ ਪਾਇਆ ਹੋਇਆ ਐਮਐਲਏ ਨੇ ਵੀ ਕੋਈ ਬੰਦਾ ਇਸ ਮੈਟਰ ਨੂੰ ਚੱਕ ਨਹੀਂ ਰਿਹਾ।
ਹੂੰ
ਇਹ ਚਲੋ ਪ੍ਰਮਾਤਮਾ ਦੀ ਕਿਰਪਾ।
ਇਹ ਤਾਂ ਇਹ ਤਾਂ ਬਾਈ ਜੀ ਸੈਂਟਰ ਦਾ ਮਾ ਪੈਸਾ ਹੋਣਾ ਸਾਰਾ।
ਨਹੀਂ, ਦੇਖੋ ਪੈਸਾ ਇਹ ਸੈਂਟਰ ਦਾ ਜਾਂ ਸਟੇਟ ਦਾ, ਪਰ ਗਰੀਬਾਂ ਦਾ ਪੈਸਾ।
ਹੂੰ
ਇਹ ਗਰੀਬ ਮੁਲਾਜ਼ਮ ਜਿਹੜੇ ਤੁਸੀਂ ਸਵੇਰੇ ਚਾਰ ਪੰਜ ਵਜੇ ਜਾ ਕੇ ਦੇਖੋ, ਚਾਰ ਪੰਜ ਵਜੇ ਜਿਹੜੇ ਸੜਕਾਂ ਦੇ ਉੱਤੇ ਝਾੜੂ ਮਾਰ ਕੇ ਲੋਕਾਂ ਦੇ ਸੀਵਰੇਜ ਨਾਲੀਆਂ ਇਹ ਭਰੀ ਠੰਡ ਵਿੱਚ ਕੱਢਦੇ ਆ, ਇਹ ਉਹਨਾਂ ਦੇ ਹੱਕ ਹਰਾਮ ਦੀ ਕਮਾਈ ਨਹੀਂ ਸੀ, ਹਲਾਲ ਦੀ ਕਮਾਈ ਸੀ, ਜਿਹਨੂੰ ਕੁਝ ਬੰਦਿਆਂ ਨੇ ਸਰਕਾਰ ਦੀ ਸ਼ਹਿ ਤੇ ਖਾਧਾ।
ਦਸ ਮਿੰਟ ਦਾ ਕਰਦਾ, ਬੈਕ ਕਾਲ ਕਰਦਾ। ਹੂੰ
ਤਕਰੀਬਨ ਸੋਲਾਂ ਤੋਂ ਅਠਾਰਾਂ ਕਰੋੜ ਰੁਪਏ ਦੀ ਸਾਡੇ ਕੋਲ ਡਿਟੇਲ ਹੈ, ਜਿਹੜੀ ਅਸੀਂ ਸਬੂਤਾਂ ਸਮੇਤ ਗਵਰਨਰ ਸਾਹਿਬ ਕੋ ਤੇ ਵਿਜੀਲੈਂਸ ਕੋ ਦਵਾਂਗੇ।
ਹੂੰ
ਤੇ ਗਵਰਨਰ ਸਾਹਿਬ ਨੂੰ ਅਪੀਲ ਕਰਨ ਜਾ ਰਹੇ ਹਾਂ ਅਸੀਂ ਬਹੁਤ ਜਲਦੀ ਅੱਜ ਕੱਲ੍ਹ ਦੇ ਵਿੱਚ ਹੀ ਕਿ ਇਹਦੀ ਸੀਬੀਆਈ ਜਾਂਚ ਹੋਵੇ। ਜਿੰਨੇ ਵੀ ਇਹਦੇ 'ਚ ਦੋਸ਼ੀ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ, ਉਹ ਸਾਰੇ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਆ। ਜਿਨ੍ਹਾਂ ਨੇ ਸਰਕਾਰ ਦਾ ਪੈਸਾ ਖਾਧਾ, ਗਰੀਬ ਲੋਕਾਂ ਦਾ ਪੈਸਾ ਖਾਧਾ, ਉਹ ਜੇਲ੍ਹਾਂ ਦੇ ਪਿੱਛੇ ਹੋਣੇ ਚਾਹੀਦੇ ਆ।
ਤੁਸੀਂ ਨਗਰ ਨਿਗਮ ਕਮਿਸ਼ਨਰ ਨੂੰ ਮਿਲ ਕੇ ਆਏ ਹੋ ਕਿ ਨਗਰ ਨਿਗਮ ਕਮਿਸ਼ਨਰ ਨੂੰ ਇਸ ਮਾਮਲੇ ਬਾਰੇ ਪਤਾ ਤਾਂ ਹੋਣਾ, ਬਖੂਬੀ ਪਤਾ ਹੋਣਾ, ਕਿਉਂਕਿ ਉਹਨਾਂ ਦੇ ਨੀਚੇ ਹੇਠ ਨੀਚੇ ਹੀ ਸਾਰਾ ਕੰਮ ਹੋਇਆ।
ਦੇਖੋ ਜੀ, ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲੇ ਨਹੀਂ, ਪਰ ਸਾਨੂੰ ਪਤਾ ਵੀ ਕਮਿਸ਼ਨਰ ਸਾਹਿਬ ਨੇ ਸ਼ੋਅ ਕਾਜ਼ ਨੋਟਿਸ ਦਿੱਤੇ ਬੰਦਿਆਂ ਨੂੰ। ਐਡਾ ਵੱਡਾ ਘਪਲਾ ਹੋ ਜਾਵੇ, ਸ਼ੋਅ ਕਾਜ਼ ਨੋਟਿਸ ਦੇ ਕੇ ਕੋਈ ਬੰਦਾ ਸਸਪੈਂਡ ਤੱਕ ਨਹੀਂ ਕੀਤਾ।
ਹੂੰ
ਉਹਨਾਂ ਨੂੰ ਸਿਰਫ ਜਵਾਬ ਪੁੱਛਿਆ ਵੀ ਪੈਸਾ ਕਿੱਥੇ ਗਿਆ। ਇਹ ਵੀ ਸੁਣਨ ਚ ਆ ਰਿਹਾ ਵੀ ਕਰੋੜ ਡੇਢ ਕਰੋੜ ਰੁਪਈਆ ਖਾਨਾ ਪੂਰਤੀ ਕਰਕੇ ਜਮ੍ਹਾਂ ਕਰਾ ਕੇ ਇਹਨਾਂ ਨੇ ਗੱਲ ਠੱਪ ਕਰਨੀ ਆ।
ਸਿਰਫ?
ਹਾਂਜੀ ਹਾਂਜੀ, ਦੇਖੋ ਤੁਸੀਂ ਬਿਨਾਂ ਸ਼ੈ ਤੋਂ ਐਡਾ ਕੁਝ ਹੋ ਸਕਦਾ? ਇਹ ਤਾਂ ਅਜੇ ਤਾਂ ਪਿਕਚਰ ਦੀ ਨੰਬਰੀ ਕਿਹਾ ਵੀ ਪਿਕਚਰ ਬਾਕੀ ਹੈ। ਇਸ ਪਿਕਚਰ ਦੇ ਵਿੱਚ ਬਹੁਤ ਵੱਡਾ ਖੁਲਾਸਾ ਹੋਣ ਜਾ ਰਿਹਾ। ਜਿਹੜੇ ਆਪਣੇ ਆਪ ਨੂੰ ਕਹਿੰਦੀ ਸੀ ਨਾ ਸਰਕਾਰ ਵੀ ਅਸੀਂ ਇੱਥੇ ਗਰੀਬਾਂ ਦਾ ਭਲਾ ਕਰਨ ਆਏ ਆ, ਸਭ ਦੀ ਇਨਵੋਲਵਮੈਂਟ ਹੈ ਜੀ। ਬਿਨਾਂ ਕਿਸੇ ਵੱਡੇ ਮਗਰਮੱਛ ਦੀ ਇਨਵੋਲਵਮੈਂਟ ਤੇ ਕੋਈ ਮੱਛੀ ਚਾਰਾ ਨਹੀਂ ਖਾ ਸਕਦੀ।
ਫਿਰ ਉਹ ਵੱਡੇ ਵੱਡੇ ਬੋਰਡ ਕਾਹਦੇ ਵਾਸਤੇ ਲੱਗੇ ਨੇ? ਭ੍ਰਸ਼ਟਾਚਾਰ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਸੀ, ਚਾਰ ਸੌ ਕੁਝ ਭ੍ਰਸ਼ਟਾਚਾਰੀ ਗ੍ਰਿਫਤਾਰ, ਇਹ ਇੰਨਾ ਵੱਡਾ ਘਪਲਾ, ਇਹਦੇ ਭ੍ਰਸ਼ਟਾਚਾਰੀ ਕਿੱਥੇ ਨੇ ਫਿਰ? ਆਵਾਮ ਦਾ ਪੈਸਾ, ਆਵਾਮ ਦੀ ਜੇਬ ਵਿੱਚੋਂ ਨਿਕਲਿਆ ਪੈਸਾ, ਟੈਕਸਾਂ ਦਾ ਪੈਸਾ, ਉਹ ਗਰੀਬਾਂ ਨੂੰ ਦੇਣਾ ਸੀ, ਜਿਹੜੇ ਸਫਾਈ ਕਰਮਚਾਰੀ ਸੀਗੇ ਉਹਨਾਂ ਨੂੰ ਦੇਣਾ ਸੀਗਾ, ਤੇ ਇੰਨਾ ਵੱਡਾ ਢਕਾਰ ਵੀ ਲੈ ਲਿਆ ਕਿ ਭਣਕ ਵੀ ਨਹੀਂ ਲੱਗੀ।
ਤੁਸੀਂ ਦੇਖੋ, ਤੁਹਾਨੂੰ ਚੌਹਾਨ ਸਾਹਿਬ ਦੱਸਣਗੇ, ਬੈਂਕ ਰਾਹੀਂ ਇੱਕ ਘੁਟਾਲਾ ਹੋਇਆ, ਪ੍ਰਾਈਵੇਟ ਬੈਂਕਾਂ ਰਾਹੀਂ, ਵਿੱਚ ਸਰਕਾਰੀ ਬੈਂਕ ਵੀ ਸੀ, ਪ੍ਰਾਈਵੇਟ ਬੈਂਕਾਂ ਰਾਹੀਂ ਵੀ।
ਹੂੰ
ਇਹ ਦੱਸਣਗੇ, ਤੁਸੀਂ ਦੋ ਤੋਂ ਢਾਈ ਲੱਖ ਰੁਪਇਆ ਆਪਣਾ ਬੈਂਕ ਚੋਂ ਕਢਾਉਣ ਜਾਂਦੇ ਹੋ ਨਾ, ਤੇ ਤੁਹਾਨੂੰ ਸੌ ਫਾਰਮੈਲਿਟੀਆਂ ਦੇਣੀਆਂ ਹੁੰਦੀਆਂ, ਤੇ ਇੱਕ ਬੰਦਾ ਜਿਹਦੇ ਖਾਤੇ ਵਿੱਚ ਸਾਲ ਦਾ ਲੱਖ ਰੁਪਈਆ ਨਹੀਂ ਆ ਰਿਹਾ, ਉਹਦੇ ਖਾਤੇ ਵਿੱਚ ਇੱਕਦਮ ਹੀ ਦਸ ਦਸ ਬਾਰਾਂ ਬਾਰਾਂ ਲੱਖ ਦੀ ਐਂਟਰੀ ਆ ਰਹੀ ਹੈ ਤੇ ਮਲਾਈ ਵਾਂਗੂ ਨਿਕਲ ਰਹੀ ਹੈ, ਕੋਈ ਪੁੱਛ ਨਹੀਂ ਰਿਹਾ ਬੈਂਕ 'ਚ।
ਹੂੰ ਬਿਲਕੁਲ। ਹੂੰ ਕਿਉਂ ਨਹੀਂ ਚੌਹਾਨ ਸਾਹਿਬ ਪੁੱਛ ਰਿਹਾ ਫਿਰ? ਕੀ ਵਜ੍ਹਾ ਕੀ ਹੈ? ਕਿ ਉਹ ਬੈਂਕ ਵਾਲੇ ਦੀ ਕੋਈ ਮਿਲੀ ਭਗਤ ਆ ਫਿਰ?
ਇਹਦੇ ਵਿੱਚ ਬਹੁਤ ਵੱਡਾ ਜਿਹੜਾ ਘਪਲਾ ਵਾ ਔਰ ਬੈਂਕ ਵੀ ਇਹਦੇ ਵਿੱਚ ਸ਼ਾਮਲ ਹੈ, ਬੈਂਕ ਦੇ ਅਧਿਕਾਰੀ ਔਰ ਬੈਂਕ ਦੇ ਜਿਹੜੇ ਮੈਨੇਜਰ ਹੈ।
ਹੂੰ
ਔਰ ਜਿੱਥੇ ਤੱਕ ਸਾਨੂੰ ਸਾਡੀ ਨੌਲੇਜ 'ਚ ਆਈ ਹੈ, ਇੱਕ ਮੈਡਮ ਹੈ, ਪਰ ਅਸੀਂ ਵਿਦ ਪ੍ਰੂਫ ਤੇ ਬਾਈ ਨੇਮ ਅਸੀਂ ਗਵਰਨਰ ਸਾਹਿਬ ਨੂੰ ਅਤੇ ਵਿਜੀਲੈਂਸ ਨੂੰ ਇਹਨਾਂ ਦੀ ਕੰਪਲੇਂਟ ਦੇਣ ਜਾ ਰਹੇ ਹਾਂ, ਤਾਂ ਕਿ ਜਿਹੜਾ ਇਹ ਘਪਲਾ ਹੋਇਆ, ਬਹੁਤ ਵੱਡੇ ਸਤਰ ਦੇ ਉੱਪਰ ਜਿਹੜਾ ਘਪਲਾ ਹੋਇਆ, ਇਹਦੀ ਪੂਰਨ ਰੂਪ ਤੇ ਜਾਣ ਆਪਣਾ ਜਾਂਚ ਹੋ ਸਕੇ, ਤਾਂ ਕਿ ਜਿਹੜੇ ਦੋਸ਼ੀ ਉਹ ਫੜੇ ਜਾਣ।
ਹੂੰ
ਤੇ ਇਹ ਬੈਂਕ ਦੀ ਇਨਵੋਲਵਮੈਂਟ ਇੱਦਾਂ ਹੋਈ ਹੈ ਕਿ ਜਿਨ੍ਹਾਂ ਦਾ ਕਾਰਪੋਰੇਸ਼ਨ ਨਾਲ ਦੂਰ ਦੂਰ ਤੋਂ ਕੋਈ ਵਾਸਤਾ ਹੀ ਨਹੀਂ, ਨਾ ਤਾਂ ਉਹ ਕੋਈ ਅਧਿਕਾਰੀ ਹੈ, ਨਾ ਉਹ ਮੁਲਾਜ਼ਮ ਹੈ, ਉਹਨਾਂ ਦੇ ਅਕਾਊਂਟਾਂ ਦੇ ਵਿੱਚ
ਹੂੰ
ਸਰਕਾਰ ਦਾ ਪੈਸਾ।
ਸਰਕਾਰ ਦਾ ਪੈਸਾ ਘੱਟੋ ਘੱਟ ਵੀ ਪੰਜ ਪੰਜ ਦਸ ਦਸ ਵਾਰੀ ਉਹਨਾਂ ਦੀ ਐਂਟਰੀਆਂ ਘੁੰਮੀਆਂ ਹੋਈਆਂ, ਔਰ ਐਂਟਰੀਆਂ ਵੀ ਚਾਰ ਲੱਖ, ਪੰਜ ਲੱਖ, ਛੇ ਲੱਖ, ਦਸ ਲੱਖ ਤੋਂ ਘੱਟ ਕੋਈ ਐਂਟਰੀ ਨਹੀਂ। ਜਦ ਕਿ ਇੱਕ ਆਮ ਬੰਦਾ ਦੋ ਲੱਖ ਰੁਪਇਆ ਵੀ ਆਪਣਾ ਕਢਾਉਣ ਜਾਵੇ ਤੇ ਉਹਦੇ
ਨਹੀਂ ਨਹੀਂ, ਆਰਬੀਆਈ ਦੀ ਰੂਲ ਹੈਗਾ ਕਿ ਜਦੋਂ ਤੁਸੀਂ ਲੱਖ ਰੁਪਏ ਵੀ ਕਢਾਉਣਾ, ਉਹਦੇ ਵਾਸਤੇ ਤੁਹਾਨੂੰ ਫਾਰਮੈਲਿਟੀ ਦੇਣੀ ਪਏਗੀ।
ਬਹੁਤ ਸਾਰੀਆਂ ਫਾਰਮੈਲਿਟੀ ਹੁੰਦੀਆਂ ਜੀ, ਕਿੰਨੀਆਂ ਦਿੱਕਤਾਂ ਆਉਂਦੀਆਂ ਆਮ ਬੰਦੇ ਨੂੰ ਉੱਥੇ ਜੇ ਆਪਾਂ ਲੱਖ ਰੁਪਏ ਕਢਾਉਣ ਜਾਈਏ।
ਹੂੰ
ਔਰ ਇੱਥੇ ਦਸ ਦਸ ਲੱਖ ਰੁਪਏ ਘੁੰਮਿਆ, ਕਿਸੇ ਨੂੰ ਕੋਈ ਪੁੱਛਿਆ ਹੀ ਨਹੀਂ ਗਿਆ, ਨਾ ਕਿਸੇ ਦਾ ਕੋਈ ਆਈਡੀ ਪ੍ਰੂਫ ਮੰਗਿਆ ਗਿਆ। ਮਤਲਬ ਇੰਨੇ ਆਰਾਮ ਨਾਲ ਵੀ ਕੋਈ ਵੀ ਬੰਦਾ ਜਾਵੇ ਔਰ ਪੈਸਾ ਕਢਾਵੇ। ਔਰ ਸਿਰਫ ਜਿਹੜੇ ਲੋਕ ਜਿਨ੍ਹਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਗਏ ਆ, ਉਹ ਲੋਕ ਗਰੀਬ ਗਰਬੇ ਲੋਕ ਸੀਗੇ, ਅਨਪੜ੍ਹ ਲੋਕ ਸੀ, ਜਿਨ੍ਹਾਂ ਨੂੰ ਪਤਾ ਹੀ ਨਹੀਂ। ਹੁਣ ਮੰਨ ਲਓ ਮੈਂ ਤੁਹਾਡੇ ਨਾਲ ਕੋਈ ਫਰੋਡ ਕਰਨਾ, ਮੈਂ ਤੁਹਾਨੂੰ ਕਹਿ ਦਿੰਦਾ ਵੀ ਮੇਰਾ ਉੱਥੋਂ ਇੰਨਾ ਪੈਸਾ ਆਣਾ, ਤੁਸੀਂ ਆਪਣੇ ਅਕਾਊਂਟ ਦੇ ਵਿੱਚ ਪਵਾ ਲਓ ਤਾਂ ਮੈਂ ਤੁਹਾਡੇ ਤੋਂ ਕਢਾ ਲੂੰਗਾ।
ਲੇਕਿਨ ਮੈਂ ਤਾਂ ਸਮਝਦਾਰੀ ਵਰਤੂੰਗਾ ਨਾ, ਚਾਹੇ ਮੈਂ ਦੇਖੋ ਦਿਮਾਗ ਵੀ ਤਾਂ ਹੋਊਗਾ ਨਾ ਕਿ ਇਹ ਪੈਸਾ ਮੇਰੇ ਬੈਂਕ 'ਚ ਟ੍ਰਾਂਸਫਰ ਕਰ ਲਿਆ, ਦਸ ਲੱਖ ਰੁਪਏ ਕਰ ਰਿਹਾ, ਕਿੱਥੋਂ ਦੀ ਆਇਆ? ਮੈਂ ਉਹਦੇ ਕੋਲ ਪੇਪਰ ਲਊਂਗਾ, ਪੁੱਛਾਂਗਾ ਕਿਹੜੀ ਪ੍ਰਾਪਰਟੀ ਵੇਚਤੀ ਹੈ, ਦਸ ਲੱਖ ਦੇ ਰਿਹਾ, ਤੂੰ ਫੇਰ ਦਸ ਲੱਖ ਰੁਪਏ ਪਾ ਰਿਹਾ, ਮੈਂ ਕਿਸ ਵਜ੍ਹਾ ਨਾਲ ਪਾ ਰਿਹਾ? ਮੇਰੇ ਮੇਰੇ ਕੱਲ੍ਹ ਨੂੰ ਫਸਾਂਗਾ ਮੈਂ ਹੀ।
ਦੇਖੋ ਵਿਸ਼ਾਲ ਜੀ, ਮੈਂ ਮੈਂ ਇਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ।
ਇਹ ਇਹ ਦੇਖੋ ਇੱਕ
ਜਿਹੜੀ ਸਾਡੀ ਕਮਿਊਨਿਟੀ ਹੈ ਨਾ, ਇਹਦੇ ਵਿੱਚ ਅੱਸੀ ਪਰਸੈਂਟ ਲੋਕ ਨਾ ਅਨਪੜ੍ਹ ਨੇ।
ਹੂੰ ਹੂੰ
ਉਹ ਹੁੰਦਾ ਕੀ ਹੈ, ਅਨਪੜ੍ਹ ਬੰਦਾ ਜਿਹੜਾ ਇੱਕ ਆਮ ਬੰਦਾ ਵਾ, ਹੈ ਨਾ, ਕਾਗਜ਼ ਚੁਗਣ ਵਾਲਾ ਇੱਦਾਂ, ਉਹਨੂੰ ਤੁਸੀਂ ਕਹਿ ਦਿਓ ਯਾਰ ਮੈਂ ਇੱਕ ਮੁਲਾਜ਼ਮ ਆ, ਮੇਰੇ ਮੈਂ ਕੋਈ ਪ੍ਰਾਪਰਟੀ ਵੇਚੀ ਆ, ਪ੍ਰਾਪਰਟੀ ਖਰੀਦੀ ਆ, ਮੇਰਾ ਕੋਈ ਫੰਡ ਆਉਣਾ, ਮੈਂ ਖਾਤਿਆਂ 'ਚ ਨਹੀਂ ਐਡੀ ਰਕਮ ਆ ਸਕਦੀ, ਤੂੰ ਮੇਰੀ ਮਦਦ ਕਰ ਦੇ, ਤੇਰੀ ਮੈਂ ਸੇਵਾ ਪਾਣੀ ਕਰ ਦੂੰ। ਉਹ ਬੰਦੇ ਨੂੰ ਤਾਂ ਇਹ ਹੁੰਦਾ ਵੀ ਯਾਰ ਇਹ ਜੈਨੂਅਨ ਬੰਦਾ ਵਾ, ਉਹਨੂੰ ਉਹਨਾਂ ਨੂੰ ਥੋੜ੍ਹੀ ਪਤਾ ਵੀ ਐਡਾ ਵੱਡਾ ਘਪਲਾ ਹੋਣ ਜਾ ਰਿਹਾ।
ਹੂੰ
ਅਗਲਾ ਕਹਿ ਦੇਵੇ ਮੇਰੇ ਮੇਰੇ ਮੈਂ ਮੈਂ ਪ੍ਰਾਪਰਟੀ ਵੇਚੀ ਆ ਜੀ ਆਪਣੇ ਪਿੰਡ, ਉਹਦੇ ਪੈਸੇ ਆਣੇ ਆ, ਉਹ ਬੰਦਾ ਕੀ ਕਰੂਗਾ?
ਹੂੰ ਹੂੰ ਕਿਹੜੀਆਂ ਪ੍ਰਾਪਰਟੀ ਇਹਨਾਂ ਨੇ ਪਿੰਡਾਂ ਦੇ ਵਿੱਚ ਰੱਖ ਲਈਆਂ?
ਉਹ ਤਾਂ ਦੇਖੋ, ਬਹਾਨਾ ਬਣਾਉਣ ਵਾਸਤੇ ਤਾਂ ਜਿਨ੍ਹਾਂ ਨੇ ਠੱਗੀ ਮਾਰਨੀ ਹੈ, ਜਿਨ੍ਹਾਂ ਨੇ ਸਰਕਾਰ ਨੇ ਠੱਗੀ ਮਾਰਨ ਲੱਗੇ ਨਹੀਂ ਸੋਚਿਆ, ਤੇ ਉਹਨਾਂ ਦੀ ਇੱਕ ਮਾਮੂਲੀ ਬੰਦੇ ਨੂੰ ਬਣਾਉਣਾ ਤਾਂ ਬੜੀ ਮਾਮੂਲੀ ਗੱਲ ਹੈ।
ਲੇਕਿਨ ਉਹਨਾਂ ਨੂੰ ਇੰਨੀ ਸ਼ਰਮ ਨਹੀਂ ਆਈ ਯਾਰ ਕਿ ਉਹ ਪੈਸਾ ਸੀਗਾ ਮਿਹਨਤ ਦੀ ਕਮਾਈ ਦਾ ਪੈਸਾ, ਸਰਕਾਰ ਨੇ ਪੈਸਾ ਦਿੱਤਾ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਸਾਫ਼ ਸੁਥਰੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਲੇਕਿਨ ਇਹ ਸਰਕਾਰ ਵੇਲੇ ਇੰਨਾ ਘਪਲਾ। Ludhiana ਸ਼ਹਿਰ ਦੀ ਰੀੜ੍ਹ ਦੀ ਹੱਡੀ ਕਾਰਪੋਰੇਸ਼ਨ ਕਿਹਾ ਜਾਂਦਾ ਜੋ ਡਿਵੈਲਪਮੈਂਟ ਕਰਦੀ ਹੈ, ਲੇਕਿਨ ਅੱਜ ਨੂੰ ਡਿਵੈਲਪਮੈਂਟ ਫਸ ਗਈ, ਇਸ ਮਾਮਲੇ ਤੇ ਫਸ ਜੂਗੀ।
ਦੇਖੋ ਜੀ, ਇਹ ਲੋਕ ਹੋਰ ਸਰਕਾਰਾਂ ਨੂੰ ਬਦਨਾਮ ਕਰਦੇ ਸੀਗੇ, ਪਰ ਅੱਜ ਇਹਨਾਂ ਕੋ ਵੀ ਉਹ ਮਸ਼ੀਨ ਆ ਗਈ ਹੈ ਜਿਹਦੇ ਵਿੱਚ ਮੈਲਾ ਪਾਓ ਤੇ ਸਾਫ਼ ਕੱਢੋ।
ਹੂੰ
ਹੁਣ ਇਹ ਮੈਲੇ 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 ਬੰਦਿਆਂ ਨੂੰ ਵਿੱਚ ਪਾਈ ਜਾਂਦੇ, ਆਪਣਾ ਨੋਟ ਕਮਾਈ ਜਾਂਦੇ ਆ ਤੇ ਉਹਨਾਂ ਨੂੰ ਸਾਫ਼ ਸੁਥਰਾ ਕਰਕੇ ਸ਼ੋਅ ਕਰ ਦਿੰਦੇ। ਹੁਣ ਇਹ ਵੀ ਹੋ ਸਕਦਾ ਕੱਲ੍ਹ ਨੂੰ ਸਾਡੇ ਵਰਗੇ ਬੰਦੇ ਤੇ ਵੀ, ਉਹਨਾਂ ਨੂੰ ਪਤਾ ਵੀ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ, ਕੱਲ੍ਹ ਨੂੰ ਸਾਨੂੰ, ਸਾਡੀ ਟੀਮ ਨੂੰ ਕਿਸੇ ਵੀ ਚੱਕਰ 'ਚ ਉਲਝਾ ਦੇਣ, ਫਸਾ ਦੇਣ ਵੀ ਇਹ ਖੁਲਾਸਾ ਨਾ ਕਰ ਸਕਣ।
ਲੇਕਿਨ ਲੇਕਿਨ ਕੱਲ੍ਹ ਨੂੰ ਤੁਹਾਨੂੰ ਵੀ ਕਿਤੇ ਨਾ ਕਿਤੇ ਮੋਟੀ ਗੱਠੀ ਦੇ ਦਿੱਤੀ ਜਾਵੇ ਤੇ ਤੁਸੀਂ ਵੀ ਬੈਠ ਕੇ ਫਿਰ ਇਹ ਸਵਾਲ ਪੁੱਛਣਾ ਲਾਜ਼ਮੀ ਹੈ, ਕਿਉਂਕਿ ਵੱਡਾ ਮਾਮਲਾ ਹੈ, ਕਰੋੜਾਂ ਰੁਪਈਆ ਦਾ ਮਾਮਲਾ ਹੈ, ਕਰੋੜਾਂ ਰੁਪਈਆ, ਕਰੋੜਾਂ ਦੇ ਵਿੱਚੋਂ ਕੁਝ ਕਰੋੜ ਤੁਹਾਨੂੰ ਦੇਤਾ ਚਾਹੇ ਲੱਖਾਂ ਦੇਤੇ ਤੁਹਾਨੂੰ, ਤੁਸੀਂ ਕਹੋਗੇ ਛੱਡ ਯਾਰ ਮਾਮਲਾ ਠੰਡਾ ਹੋ ਗਿਆ, ਕੋਈ ਬਹਾਨਾ ਲਾਤਾ ਕਿ ਇਹ ਮਾਮਲਾ ਹੁਣ ਮੈਂ ਚੱਕਣਾ ਨਹੀਂ ਗਾ, ਕਿਉਂਕਿ ਆਹ ਥੋੜ੍ਹੀ ਪਤਾ ਲੱਗੂਗਾ ਤੁਹਾਨੂੰ ਪੈਸਾ ਆ ਗਿਆ।
ਹਾਂ ਬਿਲਕੁਲ। ਦੇਖੋ ਦੇਖੋ ਜੀ ਵਿਸ਼ਾਲ ਜੀ, ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ 'ਚ ਦੱਸਣਾ ਚਾਹੁੰਦਾ। ਅਸੀਂ ਪਿਛਲੇ ਇੱਕ ਮਹੀਨੇ ਤੋਂ ਇਸ ਮਾਮਲੇ ਦੇ ਮਗਰ ਲੱਗੇ ਹੋਏ ਹਾਂ। ਜੇ ਪੈਸਾ ਲੈਣਾ ਹੁੰਦਾ ਤੇ ਅਸੀਂ ਇਨਵੈਸਟੀਗੇਸ਼ਨ ਕਰਦੇ, ਆਪਣੇ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਹੈ, ਤੇ ਫਿਰ ਅਸੀਂ ਉਹਦੇ ਹੀ ਵਿਕ ਜਾਂਦੇ, ਉਹਦੇ ਹੀ ਬੁਲਾ ਕੇ ਬੰਦਿਆਂ ਨੂੰ ਕਹਿ ਦਿੰਦੇ ਸਾਡਾ ਮੂੰਹ ਮਿੱਠਾ ਕਰਾ ਦਿਓ ਤੇ ਅਸੀਂ ਖਤਮ ਕਰ ਦਈਏ ਮੈਟਰ ਨੂੰ।
ਹੂੰ ਹੂੰ ਹੂੰ
ਅਸੀਂ ਤਾਂ ਇਹਦੀ ਤਹਿ ਤੱਕ ਗਏ ਹਾਂ, ਕੱਲੇ ਕੱਲੇ ਬੰਦੇ ਤੋਂ ਪੁੱਛਗਿੱਛ ਕੀਤੀ, ਜਿਹੜੇ ਇਹ ਬੰਦੇ ਇਸ 'ਚ ਝੂਠੇ ਸੱਚੇ ਇਨਵੋਲਵ ਸੀਗੇ ਉਹਨਾਂ ਤੋਂ ਸਾਰੀ ਡਿਟੇਲ ਦਿੱਤੀ, ਉਹਨਾਂ ਨੂੰ ਪੁੱਛਿਆ, ਉਹਨਾਂ ਨੂੰ ਇਹ ਵੀ ਕਿਹਾ ਵੀ ਜੇ ਤੁਸੀਂ ਸਰੈਂਡਰ ਕਰਨ ਨੂੰ ਤਿਆਰ ਹੋ ਤੇ ਅਸੀਂ ਤੁਹਾਡੇ ਨਾਲ ਖੜੇ ਹੋ ਜਾਂਦੇ ਹਾਂ, ਪਰ ਉਹ ਬੰਦਿਆਂ ਨੇ ਸਾਨੂੰ ਰਾਹ ਵਾਸਤਾ ਨਹੀਂ ਪਾਇਆ, ਤਾਂ ਜਾ ਕੇ ਅਸੀਂ ਇਹ ਕਦਮ ਦਿੱਤਾ।
ਹੂੰ ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਉਹ ਸਰੈਂਡਰ ਕਰ ਵੀ ਦੇਣਗੇ, ਤੁਹਾਡੇ ਅੱਗੇ ਸਰੈਂਡਰ ਕਰ ਦੇਣਗੇ ਤਾਂ ਵੀ ਉਹ ਫਸਦੇ ਨੇ?
ਨਹੀਂ, ਸਾਡੇ ਅੱਗੇ ਨਹੀਂ, ਸਾਡੇ ਅੱਗੇ ਨਹੀਂ ਸਰੈਂਡਰ ਕਰਨਾ। ਸਰੈਂਡਰ ਤਾਂ ਅਸੀਂ ਪੁਲਿਸ ਅੱਗੇ ਕਰਵਾਉਂਦੇ ਜਾਂ ਵਿਜੀਲੈਂਸ ਅੱਗੇ ਕਰਵਾਉਂਦੇ ਵੀ ਸਰਕਾਰ ਦਾ ਪੈਸਾ ਸਰਕਾਰ ਨੂੰ ਦਿਓ ਵਾਪਸ ਜੇ ਤੁਸੀਂ ਖਾਧਾ।
ਹੂੰ ਹੂੰ
ਉਹ ਇੰਨਾ ਉਹ ਬੰਦਿਆਂ ਦੇ ਮਾਈਂਡ ਇੱਦਾਂ, ਮਤਲਬ ਤੁਸੀਂ ਉਹਨਾਂ ਨੂੰ ਦੇਖ ਲਓ, ਉਹਨਾਂ ਨੂੰ ਐਡਾ ਸਮਝਾਇਆ ਗਿਆ ਅਫਸਰਾਂ ਵੱਲੋਂ ਵੀ ਤੁਸੀਂ ਕੁਛ ਵੀ ਸਾਡਾ ਨਾਮ ਨਹੀਂ ਲੈਣਾ, ਵੀ ਅਸੀਂ ਤੁਹਾਨੂੰ ਬਚਾ ਲਾਂਗੇ। ਹਜੇ ਤੱਕ ਕੋਈ ਸਸਪੈਂਸ਼ਨ ਹੋਈ ਹੈ? ਕੋਈ ਸਸਪੈਂਡ ਹੋਇਆ?
ਨਹੀਂ।
ਕੁਛ ਹੋਇਆ? ਕੋਈ ਫਾਰਮੈਲਿਟੀ ਹੋਈ? ਸ਼ੋਅ ਕੋਜ਼ ਨੋਟਿਸ ਭੇਜ ਰਹੇ ਕਮਿਸ਼ਨਰ ਸਾਹਿਬ।
ਉਦੋਂ
ਐਡਾ ਘੁਟਾਲਾ ਹੋ ਜਾਵੇ, ਸ਼ੋਅ ਕੋਜ਼ ਨੋਟਿਸ ਵੀ ਤੁਸੀਂ ਮੈਨੂੰ ਦੱਸੋ ਵੀ ਪੈਸਾ ਕਿੱਥੇ ਗਿਆ।
ਹੂੰ
ਇਹ ਕੀ ਇਹ ਕਿਹੜਾ ਸਵਾਲ ਹੋਇਆ? ਇਹ ਕਮਿਸ਼ਨਰ ਨੇ, ਆਈਏਐਸ ਅਫਸਰ ਨੇ, ਉਹਨਾਂ ਦਾ ਫਰਜ਼ ਬਣਦਾ ਇਹ ਸਾਰੀ ਕਾਰਪੋਰੇਸ਼ਨ ਉਹਦੇ ਅੰਦਰ ਸਾਰੇ ਅਫਸਰਾਂ ਨੂੰ ਬਿਠਾ ਲਓ ਵੀ ਭਾਈ ਜਿਹਦਾ ਕਸੂਰ ਹੈ ਮੈਨੂੰ ਦੱਸੋ, ਚਾਹੇ ਛੋਟਾ ਕੋਈ ਵੱਡਾ, ਪੁਲਿਸ ਨੂੰ ਬੁਲਾਉਣ, ਵਿਜੀਲੈਂਸ ਉਹਨਾਂ ਨੂੰ ਬੁਲਾਉਣੀ ਚਾਹੀਦੀ ਸੀ, ਵਿਜੀਲੈਂਸ ਕਮਿਸ਼ਨਰ ਸਾਹਿਬ ਨੂੰ ਬੁਲਾਉਣੀ ਚਾਹੀਦੀ ਸੀ ਵੀ ਕਾਰਪੋਰੇਸ਼ਨ 'ਚ ਇਹ ਗੰਦ ਪਿਆ ਵਾ, ਇੱਥੇ ਆ ਠੱਗੀ ਠੋਰੀ ਹੋਈ ਹੈ, ਉਹਨਾਂ ਨੂੰ ਸਜ਼ਾ ਦਵਾਉਂਦੇ।
ਹੂੰ ਹੂੰ ਹੂੰ
ਇਹ ਸਾਡੇ ਵਰਗੇ ਆਮ ਲੋਕਾਂ ਨੂੰ, ਇੱਕ ਸਮਾਜਿਕ ਸੰਸਥਾ ਚਲਾਉਣ ਵਾਲਿਆਂ ਨੂੰ ਕਿਉਂ ਲੋੜ ਪੈ ਗਈ? ਕਿਉਂਕਿ ਸਰਕਾਰ ਦਾ ਉਹ ਹਾਲ ਹੈ ਕਿ ਨੰਗਾ ਨਹਾਏਗਾ ਕਿਆ, ਨਿਚੋੜੇਗਾ ਕਿਆ। ਗਰੀਬਾਂ ਨੂੰ ਦੇਣ ਵਾਸਤੇ ਤਨਖਾਹਾਂ ਨਹੀਂ ਹੈ। ਆ ਆ ਬੈਠੇ ਨੇ ਰਾਜਵੀਰ ਜੀ, ਹਜ਼ਾਰਾਂ ਹੀ ਲੋਕ ਇਹਨਾਂ ਕੋਲ ਆਉਂਦੇ, ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ ਹੋ ਗਏ, ਜਿਹੜੇ ਹੁਣ ਵੀ ਪੱਕੇ ਹੋਏ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ।
ਲੇਕਿਨ ਤੁਹਾਨੂੰ ਮੈਂ ਤੁਹਾਡੀ ਗੱਲ ਕੱਟਤੀ ਹੈ ਤੇ ਬਾਪ ਬੜਾ ਨਾ ਭਈਆ ਸਬਸੇ ਬੜਾ ਰੁਪਈਆ, ਇਹ ਰੁਪਈਏ ਦੀ ਚਮਕ ਜਦੋਂ ਪੈਂਦੀ ਹੈ ਨਾ, ਹਰ ਕੋਈ ਵਿਕ ਜਾਂਦਾ ਬਾਈ ਜੀ।
ਸਭ ਸੇ ਬੜਾ ਰੁਪਈਆ। ਬਿਲਕੁਲ ਜੀ ਬਿਲਕੁਲ।
ਨਾਲੇ ਵਿਸ਼ਾਲ ਜੀ, ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ, ਤੁਸੀਂ ਆਹ ਦੇਖੋ ਨਾ ਕਿ ਜਿਹੜੇ ਕੱਚੇ ਲੰਬੜਦਾਰ ਲੱਗੇ ਹੋਏ ਆ, ਉਹ ਸੈਂਟਰੀਆਂ ਦੇ ਸ਼ਹਿ ਦੇ ਉੱਪਰ ਤੁਸੀਂ ਉਹਨਾਂ ਦੀ ਪ੍ਰਾਪਰਟੀਆਂ ਦੀ ਜਾਂਚ ਕਰਾਓਗੇ ਤਾਂ ਮੈਂ ਕਹਿੰਦਾ ਵਾਂ ਕਿ ਇੱਕ ਜਿਹੜੇ ਬੰਦੇ ਦੀ ਸੋਲਾਂ ਹਜ਼ਾਰ ਦਸ ਹਜ਼ਾਰ ਰੁਪਏ, ਹੁਣ ਸੋਲਾਂ ਹਜ਼ਾਰ ਹੁਣ ਹੋਈ ਹੈ, ਨਹੀਂ ਤਾਂ ਬਿਆਸੀ ਸੌ ਰੁਪਏ ਤਨਖਾਹ ਸੀਗੀ ਕਾਰਪੋਰੇਸ਼ਨ ਦੇ ਵਿੱਚ, ਔਰ ਤੁਸੀਂ ਹੁਣ ਉਹਨਾਂ ਦੀ ਪ੍ਰਾਪਰਟੀਆਂ ਚੈੱਕ ਕਰਾਓ ਤਾਂ ਕਰੋੜਾਂ ਰੁਪਏ ਦੀ ਪ੍ਰਾਪਰਟੀਆਂ ਬਣਾਈ ਬੈਠੇ ਆ। ਇੱਕ ਸੋਲਾਂ ਹਜ਼ਾਰ ਰੁਪਏ ਲੈਣ ਵਾਲਾ ਮੁਲਾਜ਼ਮ ਔਰ ਕਰੋੜਾਂ ਦਾ ਮਾਲਕ ਬਣੀ ਬੈਠਾ, ਤੇ ਕਦੇ ਅੱਜ ਤੱਕ ਕਿਸੇ ਨੇ ਵੀ ਇਸ ਗੱਲ ਦਾ ਮਤਲਬ ਇਹ ਨਹੀਂ ਦੇਖਿਆ ਵੀ ਆਪਾਂ ਇਹਨਾਂ ਦੀ ਜਾਂਚ ਕਰਾਈਏ ਵੀ ਇੰਨਾ ਪੈਸਾ ਆ ਕਿੱਥੋਂ ਰਿਹਾ। ਜਿੰਨੇ ਕਿ ਮੁਲਾਜ਼ਮ ਕੱਚੇ ਮੁਲਾਜ਼ਮ ਆ, ਤੁਸੀਂ ਇੱਕ ਇੱਕ ਲੰਬੜਦਾਰ ਜੇ ਆਪਾਂ ਜਾਂਚ ਕਰੀਏ ਤੇ ਇੰਨੇ ਏਟੀਐਮ ਤੁਹਾਨੂੰ ਮਿਲਣੇ ਆ, ਇੰਨੇ ਅਕਾਊਂਟ ਉਹਨਾਂ ਦੇ ਮਤਲਬ ਕਾਪੀਆਂ ਮਿਲਣੀਆਂ ਤੁਹਾਨੂੰ, ਜਿਹੜੇ ਕਿ ਇੱਕ ਇੱਕ ਸਾਡਾ ਮੁਲਾਜ਼ਮ ਕਰਜ਼ੇ ਥੱਲੇ ਦੱਬਿਆ ਪਿਆ, ਰੋਟੀਆਂ ਨਹੀਂ ਹੈਗੀ।
ਕੌਣ ਕੌਣ ਦੇ ਵਿੱਚ ਹੈਗਾ ਵਾ, ਕੌਣ ਕੌਣ ਭਾਗੀਦਾਰ ਹੈ ਪੈਸੇ ਦੀ ਕਰਪਸ਼ਨ ਕਰਨ ਦੇ ਵਿੱਚ?
ਦੇਖੋ ਜੀ,
ਆ ਵੱਡਾ ਸਾਰਾ ਇੱਕ ਲੈਟਰ ਹੈ, ਕਾਰਪੋਰੇਸ਼ਨ ਨੂੰ ਕਿਤੇ ਨਾ ਕਿਤੇ ਸਵਾਲਾਂ 'ਚ ਖੜਾ ਕਰ ਦੂਗੀ ਮਾਨ ਸਾਹਿਬ ਦੀ ਸਰਕਾਰ ਵੇਲੇ।
ਅੱਜ ਅਸੀਂ ਜਿਹੜਾ ਸਕੈਮ ਹੋਇਆ, ਜਿਹੜਾ ਸਕੈਂਡਲ ਹੋਇਆ, ਜਿਹੜਾ ਇਹ ਘੋਟਾਲਾ ਕਾਰਪੋਰੇਸ਼ਨ ਦੇ ਵਿੱਚ ਲਗਾਤਾਰ ਕਈ ਮਹੀਨਿਆਂ ਤੋਂ ਹੋ ਰਿਹਾ ਵਾ, ਇਮਾਨਦਾਰ ਸਰਕਾਰ ਦੇ ਜਿਹੜੇ ਬੇਈਮਾਨ ਅਫਸਰ ਨੇ, ਜਿਹੜੇ ਕਿ ਸ਼ਰੇਆਮ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਜਿਹੜੇ ਨਗਰ ਨਿਗਮ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਨੇ, ਚਾਹੇ ਉਹ ਸਫਾਈ ਸੇਵਕ ਆ, ਚਾਹੇ ਸੀਵਰਮੈਨ ਆ, ਚਾਹੇ ਬੇਲਦਾਰ ਆ, ਮਾਲੀ ਆ, ਡਰਾਈਵਰ ਆ, ਕੰਮ ਕਰਦੇ ਦੋ ਦੋ ਤਿੰਨ ਤਿੰਨ ਮਹੀਨੇ ਉਹਨਾਂ ਦੀ ਤਨਖਾਹ ਨਹੀਂ ਆ ਰਹੀ ਤੇ ਕਰੋੜੋਂ ਰੁਪਇਆਂ ਦਾ ਜਿਹੜਾ ਘੋਟਾਲਾ ਹੋ ਰਿਹਾ ਅਫਸਰਾਂ ਦੀ ਮਿਲੀ ਭੁਗਤ ਨਾਲ, ਜਿਹਦੇ ਵਿੱਚ ਕਈ ਕਲਰਕ ਸ਼ਾਮਲ ਨੇ, ਹੈਲਥ ਅਫਸਰ ਸ਼ਾਮਲ ਨੇ, ਕਈ ਸੈਂਟਰ ਇੰਸਪੈਕਟਰ ਸ਼ਾਮਲ ਨੇ, ਤੇ ਸਰਕਾਰ ਨੂੰ ਕਾਨੋ ਕਾਨ ਖਬਰ ਨਹੀਂ ਹੈਗੀ। ਅਫਸਰ ਵਿਜੀਲੈਂਸ ਇੱਥੇ ਬੈਠੀ ਆ, ਉਹ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰ ਰਹੀ। ਪੂਰੇ ਸ਼ਹਿਰ ਨੂੰ ਇਹ ਮੁੱਦੇ ਦਾ ਪਤਾ ਵਾ, ਪੂਰੇ ਸ਼ਹਿਰ ਨੂੰ ਪਤਾ ਜੀ, ਪੂਰੇ ਸ਼ਹਿਰ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਵਾ ਵੀ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਕਰੋੜੋਂ ਰੁਪਿਆਂ ਦਾ ਘੋਟਾਲਾ ਹੋ ਰਿਹਾ ਵਾ। ਤੇ ਅਸੀਂ ਗਵਰਨਰ ਸਾਹਿਬ ਨੂੰ ਜਲਦ ਅਸੀਂ ਜਿਹੜੇ ਇਹ ਘੋਟਾਲਾ ਜਿਹੜਾ ਘੱਟ ਤੋਂ ਘੱਟ ਇਹ ਕਰੋੜਾਂ ਰੁਪਿਆਂ ਦਾ ਘੋਟਾਲਾ ਵਾ ਤੇ ਪੰਦਰਾਂ ਸੋਲਾਂ ਕਰੋੜ ਰੁਪਏ ਜਿਹੜੇ ਪ੍ਰਾਈਵੇਟ ਬੰਦੇ ਨੇ ਤੇ ਕੋਈ ਬੈਂਕ ਦੇ ਥਰੂ ਕੋਈ ਮੈਡਮ ਆ ਜਿਹੜੀ ਇਹਨਾਂ ਨਾਲ ਮਿਲੀ ਹੋਈ ਹੈ, ਬੈਂਕ ਦੀ ਮੈਨੇਜਰ ਆ, ਉਹਦੇ ਥਰੂ ਯਾਨੀ ਕਿ ਪੈਸੇ ਪੰਦਰਾਂ ਸੋਲਾਂ ਕਰੋੜ ਰੁਪਏ ਨਿਕਲ ਚੁੱਕੇ ਆ, ਅਕਾਊਂਟਾਂ 'ਚ ਪੈ ਚੁੱਕੇ ਆ।
ਤੁਹਾਡੇ ਕੋਲ ਇਹਦੇ ਸਾਰੇ ਪ੍ਰੂਫ ਹੈਗੇ ਨੇ? ਇਹ ਕੱਲ ਨੂੰ ਪ੍ਰੂਫ ਮੰਗੇ ਜਾਣਗੇ।
ਜੀ, ਆਹ ਪ੍ਰੂਫ ਤੁਹਾਡੇ ਹੱਥ 'ਚ ਨਹੀਂ, ਤੁਹਾਡੇ ਹੱਥ 'ਚ ਨੇ। ਜਿਹੜੇ ਬੰਦਿਆਂ ਦੇ ਖਾਤੇ ਆ, ਇਹ ਪ੍ਰਾਈਵੇਟ ਬੰਦੇ ਨੇ, ਇਹ ਮੁਲਾਜ਼ਮ ਨਹੀਂ ਹੈ। ਇਹਨਾਂ ਦੇ ਖਾਤਿਆਂ 'ਚ ਆ ਪੰਜਾਹ ਲੱਖ ਰੁਪਈਆ ਮੈਂ ਤੁਹਾਡੇ ਸਾਹਮਣੇ ਕੀਤਾ, ਅੰਡਰਮਾਰਕ ਕੀਤਾ ਆ, ਪੰਜਾਹ ਲੱਖ ਰੁਪਈਆ ਸਿਰਫ ਚਾਰ ਬੰਦਿਆਂ ਦੇ ਖਾਤੇ 'ਚ, ਅਲੱਗ-ਅਲੱਗ ਬੈਂਕਾਂ 'ਚ, ਚਾਰ ਬੰਦਿਆਂ ਦੇ ਖਾਤੇ 'ਚ ਪੰਜਾਹ ਲੱਖ ਹੈ, ਤੇ ਸਮਝੋ ਜੇ ਬੰਦਿਆਂ ਦੀ ਗਿਣਤੀ ਦੋ ਸੌ, ਤਿੰਨ ਸੌ, ਪੰਜ ਸੌ ਹੋਈ ਤਾਂ ਕਿੰਨਾ ਪੈਸਾ ਹੋਊਗਾ।
ਅਲੱਗ-ਅਲੱਗ ਬੈਂਕਾਂ 'ਚ,
ਨਾਲੇ ਜਿਹੜਾ ਨਗਰ ਨਿਗਮ ਦਾ ਜਿਹੜਾ ਬੈਂਕ ਆ, ਜਿਹੜਾ ਇਹਨਾਂ ਦਾ ਖਾਤਾ ਵਾ, ਉਹ ਤੋਂ ਪਏ ਹੋਏ ਆ, ਯਾਨੀ ਕਿ ਕਿਸੇ ਉਹ ਤੇ ਨਗਰ ਨਿਗਮ ਦਾ ਜਿਹੜਾ ਅਕਾਊਂਟ ਆ, ਜਿਹੜਾ ਖਾਤਾ ਵਾ, ਉਹਦੇ ਵਿੱਚੋਂ ਟ੍ਰਾਂਸਫਰ ਹੋਏ ਹੋਏ ਆ ਪੈਸੇ। ਇੰਨਾ ਤਕੜਾ ਘਪਲਾ ਸ਼ਰੇਆਮ ਇੱਥੇ ਹੋ ਰਿਹਾ ਵਾ ਤੇ ਕੋਈ ਵੀ ਯਾਨੀ ਕਿ ਤੇ ਜਿਹੜੇ ਕਮਿਸ਼ਨਰ ਸਾਹਿਬ ਆ ਉਹਨਾਂ ਨੂੰ ਵੀ ਪਤਾ ਹੀ ਆ, ਕੋਈ ਇਹਨਾਂ ਤੇ ਐਕਸ਼ਨ ਨਹੀਂ ਹੋ ਰਿਹਾ। ਤੇ ਅਸੀਂ ਮੰਗ ਕਰਦੇ ਆ, ਅਸੀਂ ਜਲਦੀ ਇਸ ਜਿਹੜਾ ਮਾਮਲਾ ਵਾ ਇਹਦੀ ਜਾਂਚ ਸੀਬੀਆਈ ਨੂੰ ਦੇਵਾਂਗੇ, ਸੀਬੀਆਈ ਤੋਂ ਕਰਾਵਾਂਗੇ ਜਾਂ ਵਿਜੀਲੈਂਸ ਤੋਂ ਕਰਾਵਾਂਗੇ ਜਾਂ ਗਵਰਨਰ ਸਾਹਿਬ ਨੂੰ ਵੀ ਅਸੀਂ ਇੱਕ ਦੋ ਦਿਨ ਦੇ ਵਿੱਚ ਗਵਰਨਰ ਸਾਹਿਬ ਨੂੰ ਇਸ ਮਾਮਲੇ ਦੇ ਬਾਰੇ ਜਿਹੜਾ ਸਾਰਾ ਧਿਆਨ ਦੇ ਵਿੱਚ ਲੈ ਕੇ ਆਵਾਂਗੇ ਵਿਦ ਪ੍ਰੂਫ।
ਤੇ ਜਿਹੜੇ ਅਫਸਰ ਆ, ਜਿਹੜੇ ਕਲਰਕ ਆ, ਸੈਂਟਰੀ ਇੰਸਪੈਕਟਰ ਆ, ਹੈਲਥ ਅਫਸਰ ਆ, ਸਾ- ਸਾਨੂੰ ਸਾਰਿਆਂ ਦਾ ਪਤਾ, ਬਾਈ ਨੇਮ ਪਤਾ ਵਾ, ਤੇ ਬਾਈ ਨੇਮ ਅਸੀਂ ਉਹਨਾਂ ਦੀ ਕੰਪਲੇਂਟ ਵੀ ਦੇਵਾਂਗੇ।
ਤਾਂ ਹੀ ਇਹ ਕਾਰਪੋਰੇਸ਼ਨ ਵਾਲੇ ਮੁਲਾਜ਼ਮ ਤੀਜੇ ਜਾਂ ਹਫਤੇ ਬਾਅਦ ਨਵੀਂ ਲਗਜ਼ਰੀ ਗੱਡੀ ਲਿਆਉਂਦੇ ਨੇ। ਇਹ ਗੱਡੀਆਂ ਆਉਂਦੀਆਂ ਫਿਰ ਇਸੇ ਇਸੇ ਸਕੈਮ ਤੇ ਹੀ ਆ।
ਦੇਖੋ ਜੀ, ਇਹ ਹੁਣ ਗੱਡੀਆਂ ਲਿਆਂਦੇ ਸੀ ਕਿ ਇੱਕ ਕਹਾਵਤ ਹੈ, जाते हैं कारों में, आते हैं अखबारों में। ਚਲੋ ਅਸੀਂ ਕਿਸੇ ਦਾ ਮਾੜਾ ਤਾਂ ਨਹੀਂ ਸੋਚਦੇ, ਪਰ ਜਿਹਨੇ ਸਰਕਾਰ ਦਾ ਪੈਸਾ, ਗਰੀਬਾਂ ਦਾ ਪੈਸਾ ਖਾਦਾ, ਇਹ ਕਾਰਾਂ ਚੋਂ ਅਖਬਾਰਾਂ ਚ ਆਉਣ ਵਾਲੇ ਨੇ। ਤੇ ਅਸੀਂ ਬਾਈ ਨੇਮ, ਹੁਣ ਅਸੀਂ ਤੁਹਾਨੂੰ ਤੁਹਾਡੇ ਕੈਮਰੇ ਅੱਗੇ ਨਾਮ ਨਹੀਂ ਦੱਸ ਰਹੇ, ਪਰ ਅਸੀਂ ਵਿਦ ਐਵੀਡੈਂਸ, ਵਿਦ ਪ੍ਰੂਫ ਇਹ ਗਵਰਨਰ ਸਾਹਿਬ ਕੋਲ ਜਾ ਰਹੇ ਹਾਂ। ਇੱਥੇ ਵਿਜੀਲੈਂਸ ਨੂੰ, ਪੰਜਾਬ ਵਿਜੀਲੈਂਸ ਨੂੰ ਵੀ ਦਵਾਂਗੇ, ਪਰ ਸਾਨੂੰ ਥੋੜਾ ਜਿਹਾ ਇਹ ਹੈ ਵੀ ਬਿਨਾਂ ਸਰਕਾਰ ਦੀ ਸ਼ਹਿ ਤੋਂ ਐਡਾ ਵੱਡਾ ਕੰਮ ਨਹੀਂ ਹੋ ਸਕਦਾ। ਜਦ ਹਰ ਬੱਚੇ ਬੱਚੇ ਨੂੰ, ਕਾਰਪੋਰੇਸ਼ਨ ਨਾਲ ਰਿਲੇਟਡ ਹਰ ਬੰਦੇ ਨੂੰ ਇਸ ਮਸਲੇ ਦਾ ਪਤਾ, ਕਿ ਉਹਨਾਂ ਨੂੰ ਨਹੀਂ ਪਤਾ ਹੋਣਾ ਜਿਹੜੇ ਇਲੈਕਸ਼ਨਾਂ 'ਚ ਕੌਂਸਲਰ ਦੇ ਇਲੈਕਸ਼ਨ ਨਹੀਂ ਹੋਣ ਦੇ ਰਹੇ, ਵੀ ਸਿਰਫ ਰਾਜਪਾਟ ਸਾਡੇ ਕੋਲ ਰਵੇ, ਸ਼ਾਇਦ ਇਹਦੇ ਪਿੱਛੇ ਉਹਨਾਂ ਦਾ ਹੀ ਹੱਥ ਤਾਂ ਨਹੀਂ।
ਬਿਲਕੁਲ, ਇੱਕ ਵੱਡੀ ਖਬਰ ਹੈ ਕਾਰਪੋਰੇਸ਼ਨ Ludhiana ਦੀ। ਕਾਰਪੋਰੇਸ਼ਨ Ludhiana ਦੇ ਵਿੱਚ ਜੋ ਸਕੈਮ ਹੋਇਆ ਵਾ, ਅਲੱਗ-ਅਲੱਗ ਖਾਤਿਆਂ ਦੇ ਵਿੱਚ ਪੰਜਾਹ ਲੱਖ ਤੋਂ ਆ ਪੰਜਾਹ ਲੱਖ ਤੱਕ ਦੀ ਰਕਮ ਦੇ ਸਾਡੇ ਕੋਲ ਪ੍ਰੂਫ ਹੈਗੇ ਨੇ ਜੋ ਉਹਨਾਂ ਨੇ ਸਾਨੂੰ ਅਵੇਲੇਬਲ ਕਰਾਏ ਨੇ, ਲੇਕਿਨ ਘਪਲਾ ਕਰੋੜਾਂ ਰੁਪਈਆਂ ਦਾ। ਹੁਣ ਆਵਾਮ ਔਰ ਮਾਨ ਸਾਹਿਬ ਨੂੰ ਪੁੱਛੇਗੀ ਕਿ ਸਾਡਾ ਟੈਕਸਾਂ ਦਾ ਪੈਸਾ, ਸਾਡਾ ਪੇਅਰ ਕੀਤਾ ਟੈਕਸ ਦਾ ਪੈਸਾ ਆਖਿਰ ਇਹ ਖਾਤਿਆਂ 'ਚ ਗਿਆ ਕਿੱਥੇ, ਤੇ ਇਹ ਲੋਕ ਹੈ ਕੌਣ ਹੈ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਦਸ ਤੋਂ ਪੰਦਰਾਂ ਪੰਦਰਾਂ ਲੱਖ ਰੁਪਏ ਟ੍ਰਾਂਜੈਕਸ਼ਨ ਹੋਈ ਹੋਈ ਹੈ ਤੇ ਉਸ ਤੋਂ ਬਾਅਦ ਕਢਾਈ ਗਈ ਹੋਈ ਹੈ। ਕ੍ਰੈਡਿਟ ਵੀ ਹੁੰਦੇ ਨੇ ਤੇ ਡੈਬਿਟ ਵੀ ਹੁੰਦੇ ਨੇ, ਲੇਕਿਨ ਆਖਿਰ ਬੈਂਕ ਵਾਲੇ ਕਿੱਥੇ ਸੀਗੇ? ਅਗਰ ਲੱਖ ਰੁਪਏ ਕਢਾਉਣ ਜਾਓ ਤਾਂ ਆਰਬੀਆਈ ਦੀ ਰੂਲ ਸਾਨੂੰ ਸਮਝਾਉਣ ਲੱਗ ਜਾਂਦੇ ਨੇ ਕਿ ਆਰਬੀਆਈ ਦੀ ਰੂਲ ਹੈ, ਤੁਸੀਂ ਉਣੰਜਾ ਹਜ਼ਾਰ ਰੁਪਈਆ ਬੈਂਕ ਤੋਂ ਟ੍ਰਾਂਸਫਰ ਕਰ ਸਕਦੇ ਹੋ ਕਿਸੇ ਖਾਤੇ ਦੇ ਵਿੱਚ, ਲੱਖ ਰੁਪਈਆ ਨਹੀਂ ਕਰੋਗੇ। ਅਗਰ ਲੱਖ ਰੁਪਏ ਕਰੋਗੇ ਤੁਹਾਨੂੰ ਦੱਸਣਾ ਪਏਗਾ ਕਿੱਥੇ ਕਰ ਰਹੇ ਹੋ, ਕਿਹਨੂੰ ਦੇ ਰਹੇ ਹੋ। ਲੇਕਿਨ ਇੰਨੀ ਵੱਡੀ ਰਕਮ ਹੈਰਾਨ ਕਰ ਦੇਗੀ Ludhiana ਸ਼ਹਿਰ ਨੂੰ ਕਿ Ludhiana ਸ਼ਹਿਰ ਸਾਹਮਣੋਂ ਏਸ਼ੀਆ ਦਾ ਸ਼ਹਿਰ ਮੰਨਿਆ ਜਾਂਦਾ ਵੱਡਾ, ਕਿ ਵਪਾਰ 'ਚ ਵੱਡਾ ਨਾਮ ਹੈ, ਲੇਕਿਨ ਉਸ ਵਪਾਰੀ ਖੇਤਰ ਦੇ ਵਿੱਚ ਇੰਨਾ ਵੱਡਾ ਜੋ ਸਕੈਮ ਹੋ ਗਿਆ। ਹੁਣ ਖਬਰ ਚੱਲਣ ਤੋਂ ਬਾਅਦ ਮਾਨ ਸਾਹਿਬ ਤੁਸੀਂ ਕੀ ਐਕਸ਼ਨ ਲਓਗੇ? ਸੀਬੀਆਈ ਕੋਲ ਤਾਂ ਚੱਲੇ ਨੇ, ਗਵਰਨਰ ਸਾਹਿਬ ਕੋਲ ਤਾਂ ਚੱਲੇ ਨੇ, ਗਵਰਨਰ ਸਾਹਿਬ ਕੋਲ ਪਹੁੰਚਣ ਤੋਂ ਪਹਿਲੇ ਕੀ ਤੁਸੀਂ ਇਹਦੇ ਤੇ ਕੋਈ ਸਿੱਟ ਬਿਠਾਓਗੇ, ਜਾਂ ਜਿਹੜੇ ਪੈਸਾ ਜਿਹੜਾ ਸਰਕਾਰ ਦਾ ਖਾਧਾ ਵਾ ਉਹ ਸਰਕਾਰੀ ਪੈਸਾ ਦੁਬਾਰਾ ਅ, ਲੋਕਾਂ ਦੇ ਕੰਮ ਆਊਗਾ ਕਿ ਨਹੀਂ ਆਊਗਾ, ਤਾਂ ਦੇਖਣ ਵਾਲਾ ਸਮਾਂ ਹੀ ਦੱਸ ਸਕਦਾ। ਲੇਕਿਨ ਖੁਲਾਸਾ ਕਰਕੇ ਗਵਰਨਰ ਸਾਹਿਬ ਨੂੰ ਮਿਲਣ ਵਾਸਤੇ ਜਾ ਰਹੇ ਨੇ। ਹੁਣ ਦੇਖਦੇ ਹਾਂ ਗਵਰਨਰ ਸਾਹਿਬ ਤੇ ਕੀ ਐਕਸ਼ਨ ਲੈਣਗੇ। ਸਤਿ ਸ਼੍ਰੀ ਅਕਾਲ ਸਰ, ਵਿਸ਼ਾਲ ਕਪੂਰ ਗੱਲ ਕਰਦਾ, ਕਮਿਸ਼ਨਰ ਸਾਹਿਬ, Ludhiana Live ਤੋਂ ਪੱਤਰਕਾਰ।
ਸਤਿ ਸ਼੍ਰੀ ਅਕਾਲ ਜੀ।
ਅ, ਕਮਿਸ਼ਨਰ ਸਾਹਿਬ, ਇੱਕ ਛੋਟਾ ਜਿਹਾ ਵਰਸ਼ਨ ਲੈਣਾ ਸੀਗਾ, ਜਿਹੜਾ ਕ- ਇੱਕ ਘੁਟਾਲਾ ਜਿਹੜਾ ਕਾਰਪੋਰੇਸ਼ਨ ਦਾ ਅੱਜ ਕੱਲ੍ਹ ਸੁਰਖੀਆਂ 'ਚ ਹੈਗਾ ਵਾ ਕਰੋੜਾਂ ਰੁਪਈਏ ਦਾ, ਉਹ ਕੀ ਮਾਮਲਾ ਕੀ ਸਰ, ਦੱਸ ਸਕਦੇ ਹੋ?
ਉਹ ਇਹਦੇ ਵਿੱਚ ਨਾ ਜੇ ਅੱਜ ਅਸੀਂ ਮਤਲਬ ਸਾਡੇ ਮੇਰੇ ਐਡੀਸ਼ਨਲ ਕਮਿਸ਼ਨਰ ਸਾਹਿਬ ਦੀ ਇਨਕੁਆਇਰੀ ਕਰ ਰਹੇ ਹੈਗੇ ਤੇ ਅੱਜ ਇਨਕੁਆਇਰੀ ਕੰਪਲੀਟ ਹੋ ਜਾਣੀ ਆ, ਤੇ ਉਹ- ਇਹਦੇ ਵਿੱਚ ਹੋਪਫੁਲੀ ਇਹਦੇ ਵਿੱਚ ਐਫ ਆਈ ਆਰ ਹੋਏਗੀ ਜੀ। ਅਹ ਇਹਦੇ ਵਿੱਚ ਹੈ, ਇਹਦੇ ਵਿੱਚ ਅਸੀਂ ਫਾਈਂਡ ਆਊਟ ਕੀਤਾ ਕਿ ਇਹਦੇ ਵਿੱਚ ਅਹ ਜਿਹਨੂੰ ਕਹਿੰਦੇ ਬਿੱਲ ਜਿਹੜੇ ਆ ਉਹ ਅਹ ਜਾਲੀ ਬਣਾ ਕੇ ਕਲਰਕਾਂ ਵੱਲੋਂ ਤੇ ਉਹ ਕਰਕੇ ਤੇ ਪਾਸ ਕਰਵਾਏ ਆ।
ਜੀ ਜੀ
ਉਹਦੇ ਵਿੱਚ ਕਾਰਪੋਰੇਸ਼ਨ ਦੀ ਜਿਹੜੀ ਹੈਗੀ ਆ ਪੈਸੇ ਉਹ ਗਏ ਆ ਪ੍ਰਾਈਵੇਟ ਅਕਾਊਂਟਸ ਦੇ ਵਿੱਚ, not in official accounts, private accounts ਗਏ ਆ।
ਲੇਕਿਨ ਲੇਕਿਨ ਸਰ, ਇੱਕ ਲਿਸਟ ਸਾਡੇ ਹੱਥ 'ਚ ਲੱਗੀ ਹੈ, ਪੰਜਾਹ ਲੱਖ ਰੁਪਏ ਦੀ ਲਿਸਟ ਸਾਡੇ ਹੱਥ ਲੱਗੀ, ਕੋਈ ਸਮਾਜ ਸੇਵੀ ਨੇ ਸਾਨੂੰ ਦਿੱਤੀ ਹੈ, ਜਿਹਦੇ ਵਿੱਚ ਦਸ ਦਸ ਲੱਖ ਰੁਪਈਆ ਇੱਕ ਦਿਨ 'ਚ ਪਾਇਆ ਗਿਆ ਤੇ ਇੱਕੋ ਦਿਨ ਕਢਾਇਆ ਗਿਆ, ਕੋਈ ਵੀਹ ਲੱਖ ਰੁਪਏ ਪਾਇਆ ਗਿਆ, ਇੱਕੋ ਦਿਨ ਕਢਾਇਆ ਗਿਆ। ਇਹ ਸਰ ਜੋ ਲਿਸਟ ਆਈ ਹੈ, ਇਹਦੇ ਵਿੱਚ ਜਿਹੜੇ ਪ੍ਰਾਈਵੇਟ ਬੰਦੇ ਹੈਗੇ ਜਿਨ੍ਹਾਂ ਦੇ ਖਾਤੇ 'ਚ ਪੈਸੇ ਗਏ ਨੇ, ਉਹਨਾਂ ਤੇ ਕੋਈ ਕਾਰਵਾਈ ਹੋਊਗੀ?
ਬਿਲਕੁਲ ਜੀ, ਸਭ ਤੇ ਐਫ ਆਈ ਆਰ, ਜਿਹੜੇ ਬੈਨੀਫੀਸ਼ੀਅਰੀ ਉਹਨਾਂ ਤੇ ਵੀ ਹੋਏਗੀ ਤੇ ਜਿਹੜੇ ਅਸੀਂ ਨਾਮ ਆ, ਜਿਨ੍ਹਾਂ ਨੇ ਭੇਜੇ ਆ, ਜਿਨ੍ਹਾਂ ਨੇ ਬਣਾਏ, ਉਹਨਾਂ ਤੇ ਵੀ ਨਾਲ ਕਾਰਵਾਈ ਹੋਏਗੀ।
ਇਹ ਕਿੰਨੇ ਸਰ, ਕਿੰਨ- ਕਿੰਨੇ ਕਰੋੜ ਦਾ ਘਪਲਾ ਹੈਗਾ ਸਰ, ਦੱਸ ਸਕਦੇ ਹੋ ਥੋੜਾ ਜਿਹਾ?
ਸਸਪੈਂਸ਼ਨ ਹੈਗੀਆਂ ਇਹਦੇ ਵਿੱਚ ਹੈਗਾ। ਇਹ ਤਕਰੀਬਨ ਦੋ ਕਰੋੜ।
ਮੈਂ ਕਿਹਾ ਜਿਹੜੇ ਕਾਰਪੋਰੇਸ਼ਨ ਦੇ ਕਲਰਕਾਂ ਨੇ ਪੈਸਾ ਫੇਰ ਬਦਲ ਕੀਤਾ ਵਾ, ਉਹਨਾਂ ਦੇ ਕਾਰਵਾਈ ਹੋਊਗੀ ਸਰ?
ਹਾਂਜੀ ਹਾਂਜੀ, ਕਾਰਵਾਈ ਸਭ ਕੁਝ ਹੋਏਗਾ।
ਬਹੁਤ ਬਹੁਤ ਸ਼ੁਕਰੀਆ ਸੰਦੀਪ ਜੀ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਨਗਰ ਨਿਗਮ ਕਾਰਪੋਰੇਸ਼ਨ ਅਤੇ ਪਲੱਸ ਗਲਾਡਾ ਦੇ ਕਮਿਸ਼ਨਰ ਸੀਗੇ, ਜਿਨ੍ਹਾਂ ਦੱਸਿਆ ਕਿ ਇਹ ਮਾਮਲਾ ਮੇਰੇ ਧਿਆਨ ਵਿੱਚ ਹੈ, ਕਰੋੜਾਂ ਦਾ ਜਿਹੜਾ ਮਾਮਲਾ ਹੈਗਾ ਵਾ ਤੇ ਇਹਦੇ ਤੇ ਕਾਰਵਾਈ ਜਿਹੜੀ ਹੈ ਜਲਦ ਲਿਆਊਗੀ ਜਾਊਗੀ, ਕਿ ਜੋਨਲ ਜਿਹੜੇ ਜੁਆਇੰਟ ਕਮਿਸ਼ਨਰ ਨੇ ਉਹ ਇਹ ਤੇ ਸਾਰੀ ਕਾਰਵਾਈ ਕਰ ਰਹੇ ਨੇ ਤੇ ਜਲਦ ਇਹਦਾ ਖੁਲਾਸਾ ਵੀ ਕੀਤਾ ਜਾਊਗਾ। ਜਿਹੜੇ ਇਹਦੇ ਵਿੱਚ ਅ, ਪਾਏ ਜਾਣਗੇ, ਲਿਪਤ ਪਾਏ ਜਾਣਗੇ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਦੇ ਤਹਿਤ ਐਫ ਆਈ ਆਰ ਵੀ ਦਰਜ ਕਰਾਈ ਜਾਊਗੀ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana.